ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਾਦਸ਼ਾਹਪੁਰ ਕਲੇਕੀ ਦੀ ਵੋਕੇਸ਼ਨਲ ਸਟਰੀਮ ਕਾਮਰਸ ਅਤੇ ਮੈਨੇਜਮੈਂਟ ਗਰੁੱਪ ਟ੍ਰੇਡ ਕੋਆਪਰੇਟਿਵ ਮੈਨੇਜਮੈਂਟ ਦੀ ਵਿਦਿਆਰਥਣ ਹੁਸਨਪ੍ਰੀਤ ਕੌਰ ਪੁੱਤਰੀ ਸਰਦਾਰ ਬਲਵਿੰਦਰ ਸਿੰਘ ਨੇ ਮੈਰਿਟ ਵਿੱਚ 500 ਵਿੱਚੋਂ 490 ਅੰਕ ਪ੍ਰਾਪਤ ਕਰਕੇ 10ਵਾਂ ਰੈਂਕ ਅਤੇ ਪਟਿਆਲਾ ਜ਼ਿਲ੍ਹੇ ਦੇ ਸਰਕਾਰੀ ਸਕੂਲਾਂ ਵਿੱਚ ਦੂਸਰਾ ਸਥਾਨ ਹਾਸਲ ਕੀਤਾ। ਇਸ ਮੌਕੇ ਸਕੂਲ ਪ੍ਰਿੰਸੀਪਲ ਸ਼੍ਰੀਮਤੀ ਬਲਪ੍ਰੀਤ ਕੌਰ ਨੇ ਵਿਦਿਆਰਥਣ ਨੂੰ ਮੁਬਾਰਕਬਾਦ ਦਿੱਤੀ ਅਤੇ ਦੱਸਿਆ ਕਿ ਇਹ ਸਭ ਹੁਸਨਪ੍ਰੀਤ ਕੌਰ ਦੀ ਮਿਹਨਤ, ਮਾਪਿਆਂ ਅਤੇ ਅਧਿਆਪਕਾਂ ਦੇ ਸਾਂਝੇ ਯਤਨਾਂ ਸਦਕਾ ਹੋਇਆ। ਉਨ੍ਹਾਂ ਦੱਸਿਆ ਕਿ ਸਮਾਣਾ ਸ਼ਹਿਰ ਦੇ ਦਿਹਾਤੀ ਖੇਤਰਾਂ ਵਿੱਚ ਬਾਦਸ਼ਾਹਪੁਰ ਕਲੇਕੀ ਵਿੱਚ ਮੈਡੀਕਲ, ਨਾਨ ਮੈਡੀਕਲ, ਆਰਟਸ ਅਤੇ ਕਾਮਰਸ ਸਾਰੀਆਂ ਹੀ ਸਟਰੀਮ ਪੜ੍ਹਾਈਆਂ ਜਾ ਰਹੀਆਂ ਹਨ। ਸਾਰੀਆਂ ਸਟਰੀਮਾਂ ਦਾ ਨਤੀਜਾ 100% ਰਿਹਾ ਅਤੇ ਸਕੂਲ ਦੇ ਚਾਰ ਵਿਦਿਆਰਥੀਆਂ ਦੇ ਅੰਕ 95% ਤੋਂ ਉੱਪਰ ਹਨ। ਇਸ ਮੌਕੇ ਪਿੰਡ ਦੇ ਸਰਪੰਚ ਸਰਦਾਰ ਬਲਕਾਰ ਸਿੰਘ ਨੇ ਵੀ ਵਿਦਿਆਰਥੀਆਂ, ਮਾਪਿਆਂ ਅਤੇ ਅਧਿਆਪਕਾਂ ਨੂੰ ਵਧਾਈ ਦਿੱਤੀ। ਮੈਰਿਟ ਵਿੱਚ ਆਈ ਵਿਦਿਆਰਥਣ ਨਾਲ ਗੱਲਬਾਤ ਦੌਰਾਨ ਉਸਨੇ ਆਪਣੀ ਉਪਲਬਧੀ ਦਾ ਸਿਹਰਾ ਆਪਣੀ ਮਾਤਾ ਅਤੇ ਆਪਣੇ ਅਧਿਆਪਕਾਂ ਨੂੰ ਦਿੱਤਾ। ਵੋਕੇਸ਼ਨਲ ਗਰੁੱਪ ਦੇ ਇੰਚਾਰਜ ਸ਼੍ਰੀਮਤੀ ਕਿਰਨ ਦੇਵੀ ਅਤੇ ਡਾਕਟਰ ਸਿਮਰਪ੍ਰੀਤ ਕੌਰ ਅਤੇ ਸਮੂਹ ਸਟਾਫ ਵੱਲੋਂ ਵਿਦਿਆਰਥਣ ਨੂੰ ਸ਼ੁਭਕਾਮਨਾਵਾਂ ਦਿੱਤੀਆਂ। ਤੁਸੀਂ ਦੇਖ ਰਹੇ ਹੋ News Reader Punjab ਤੇ ਸ਼ਾਮ ਬਜਾਜ ਦੀ ਸਮਾਣਾ ਤੋਂ ਰਿਪੋਰਟ।
ਹਾਂਜੀ ਮੈਡਮ ਜੀ, ਤੁਹਾਡੇ ਸਕੂਲ ਦਾ ਰਿਜ਼ਲਟ ਆਇਆ ਹੈ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਕੱਲ ਪਲੱਸ 2 ਦਾ ਜਿਹੜਾ ਹੈ ਪੰਜਾਬ ਸਕੂਲ ਐਜੂਕੇਸ਼ਨ ਦਾ ਬੋਰਡ ਰਿਜ਼ਲਟ ਜਿਹੜਾ ਅਨਾਉਂਸ ਕੀਤਾ ਗਿਆ, ਸਾਡੇ ਲਈ ਬਹੁਤ ਹੀ ਖੁਸ਼ੀ ਦੀ ਗੱਲ ਹੈ। ਜਦੋਂ ਅਸੀਂ ਮੈਰਿਟ ਲਿਸਟ ਦੇਖੀ ਤਾਂ ਸਾਡੇ ਸਕੂਲ ਦਾ ਬੱਚਾ ਜਿਹੜਾ ਹੁਸਨਪ੍ਰੀਤ ਹੈ, ਇਹਨੇ ਉਹਦੇ ਵਿੱਚ ਜਿਹੜਾ ਹੈ ਉਹ ਪੰਜਾਬ ਵਿੱਚੋਂ 10ਵਾਂ ਤੇ ਆਪਣੇ ਜਿਹੜਾ ਹੈ ਪਟਿਆਲਾ ਡਿਸਟ੍ਰਿਕਟ ਦੇ ਵਿੱਚੋਂ ਸੈਕਿੰਡ ਪੋਜੀਸ਼ਨ ਆਈ ਹੈ ਇਸ ਬੱਚੇ ਦੀ। ਇਹਦੇ 98% ਨੰਬਰ ਆਏ ਨੇ। ਤਾਂ ਸਾਡੇ ਸਾਰਿਆਂ ਲਈ, ਇਹਨਾਂ ਦੇ ਅਧਿਆਪਕਾਂ ਲਈ, ਸਾਰਿਆਂ ਲਈ, ਬੱਚਿਆਂ ਲਈ ਬਹੁਤ ਹੀ ਖੁਸ਼ੀ ਦੀ ਗੱਲ ਹੈ। ਮੈਂ ਸਾਰਿਆਂ ਨੂੰ ਆਪਣੇ ਵੱਲੋਂ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ, ਸਪੈਸ਼ਲੀ ਬੱਚੇ ਨੂੰ, ਇਹਦੇ ਪੇਰੈਂਟਸ ਨੂੰ ਕਿ ਇਹਨੇ ਇੰਨੀ ਮਿਹਨਤ ਕੀਤੀ ਹੈ। ਬੱਚਾ ਸਾਡੇ ਕੋਲ 6th onward ਪੜ੍ਹ ਰਿਹਾ ਸੀਗਾ ਤੇ ਹੁਣ ਪਲੱਸ 2 ਕਰਕੇ ਜਾ ਰਹੀ ਹੈ ਲੜਕੀ ਨਾ। ਤੇ ਹਾਂ, ਸਾਡੇ ਸਕੂਲ ਦਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਾਦਸ਼ਾਹਪੁਰ ਕਾਲੇਕੀ ਵਿੱਚ ਇਹ ਬੱਚਾ ਇਸੇ ਪਿੰਡ ਦਾ ਹੀ ਪੜ੍ਹਨ ਵਾਲਾ ਹੈ ਤੇ ਇੱਥੇ ਹੀ ਰਹਿੰਦਾ ਹੈ। ਤਾਂ ਪਿੰਡ ਵਾਲਿਆਂ ਨੂੰ ਵੀ ਬਹੁਤ-ਬਹੁਤ ਮੁਬਾਰਕਾਂ ਨੇ। ਪਿੰਡ ਵਾਸਤੇ ਇਹਨੇ ਆਪਣੇ ਜਿਹੜਾ ਇਹਦਾ ਬਹੁਤ ਨਾਮ ਉੱਚਾ ਕੀਤਾ ਪਿੰਡ ਦਾ। ਤੇ ਮੈਂ ਬਹੁਤ-ਬਹੁਤ ਸਾਰਿਆਂ ਨੂੰ ਮੁਬਾਰਕਬਾਦ ਦਿੰਦੀ ਹਾਂ, ਇਹਦੇ ਅਧਿਆਪਕਾਂ ਨੂੰ ਵੀ ਤੇ ਬੱਚੇ ਦੇ ਪੇਰੈਂਟਸ ਨੂੰ ਵੀ, ਬੱਚੇ ਨੂੰ।
ਤੁਹਾਡੇ ਸਕੂਲ ਦਾ ਟੋਟਲ ਰਿਜ਼ਲਟ ਕਿੰਨਾ ਰਿਹਾ ਜੀ? 100% ਚੋਂ ਕਿੰਨੇ ਪਰਸੈਂਟ? 100?
ਹਾਂਜੀ, ਸਾਡੇ ਜੀ ਸਾਰੇ ਬੱਚੇ ਪਾਸ ਨੇ ਤੇ ਸਾਡਾ 100% ਰਿਜ਼ਲਟ ਆਇਆ ਹੈ।
ਪਿਛਲੇ ਸਾਲ ਨਾਲੋਂ ਇਸ ਸਾਲ 'ਚ ਕਿੰਨਾ ਕੁ ਅੰਤਰ ਆਇਆ ਜੀ?
ਇਸ ਵਾਰੀ ਜਿਹੜੇ 95% ਤੋਂ ਉੱਪਰ ਬੱਚੇ ਸਾਡੇ ਜਿਹੜੇ ਨੇ, ਚਾਰ ਬੱਚੇ ਆਏ ਨੇ। ਅੱਗੇ ਚਲੋ ਪਹਿਲਾਂ ਵੀ ਆਉਂਦੇ ਨੇ, ਪਰ ਇਸ ਵਾਰੀ ਸਾਡੇ ਜਿਹੜੇ 95 ਤੋਂ ਉੱਪਰ ਵਾਲੇ ਨੇ ਉਹ ਚਾਰ ਬੱਚੇ ਨੇ। ਇਸ ਦੇ 98% ਹੈ, ਦੋ ਬੱਚਿਆਂ ਦੇ 97% ਹੈ ਤੇ ਜਿਹੜੇ ਸਾਇੰਸ ਗਰੁੱਪ ਹੈ ਉਹਦੇ ਵਿੱਚੋਂ 95% ਵਾਲਾ ਬੱਚਾ ਜਿਹੜਾ ਫਸਟ ਹੈ।
ਜਿਹੜੇ ਉਹ ਚਾਰੋਂ ਬੱਚੇ ਸੀਗੇ, ਨਜ਼ਦੀਕੀ ਪਿੰਡਾਂ ਦੇ ਨੇ ਜਾਂ ਇਸੇ ਪਿੰਡ ਦੇ ਹੀ ਨੇ ਜੀ?
ਹਾਂਜੀ, ਨਹੀਂ ਨਹੀਂ, ਨਾਲ ਦੇ ਪਿੰਡਾਂ ਦੇ ਵੀ ਨੇ। ਇੱਕ ਤਰਖਾਣ ਮਾਜਰੇ ਦੀ ਹੈ ਲੜਕੀ ਜਿਹੜੀ ਸਾਇੰਸ ਦੇ ਵਿੱਚ ਹੈ। ਬਾਕੀ ਸਾਡੇ ਸਕੂਲ ਦੇ ਵਿੱਚ ਆਲੇ ਦੁਆਲੇ ਪਿੰਡਾਂ ਤੋਂ, ਸੱਤ ਅੱਠ ਪਿੰਡਾਂ ਤੋਂ ਆਉਂਦੇ ਨੇ ਬੱਚੇ ਪੜ੍ਹਨ। ਤਾਂ ਸਾਰੇ ਬੱਚੇ ਜਿਹੜੇ ਆ ਉਹ, ਕਿਉਂਕਿ ਸੀਨੀਅਰ ਸੈਕੰਡਰੀ ਸਕੂਲ ਇਹੀ ਹੈ ਇਸ ਇਲਾਕੇ ਦੇ ਵਿੱਚ, ਤਾਂ ਬਾਕੀ ਬੱਚੇ ਜਿਹੜੇ ਹੋਰ ਪਿੰਡਾਂ ਦੇ ਵੀ ਆਉਂਦੇ ਆ ਸਾਡੇ।
ਕਿੰਨਾ ਬੱਚਾ ਜੀ ਤੁਹਾਡੇ ਸਕੂਲ ਵਿੱਚ?
ਸਾਡੇ ਕੋਲ ਤਕਰੀਬਨ 450 ਬੱਚਾ ਹੈ ਜੀ।
ਠੀਕ ਹੈ ਮੈਡਮ, ਧੰਨਵਾਦ। ਬੇਟਾ, ਕੀ ਨਾਮ ਹੈ ਤੁਹਾਡਾ ਔਰ ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ ਔਰ ਕਿਹੜੀ ਪੋਜੀਸ਼ਨ ਆਈ ਹੈ ਤੁਹਾਡੀ?
ਮੇਰਾ ਨਾਮ ਹੁਸਨਪ੍ਰੀਤ ਕੌਰ ਹੈ। ਮੈਂ ਪਲੱਸ 2 ਵੋਕੇਸ਼ਨਲ ਦੀ ਵਿਦਿਆਰਥਣ ਹਾਂ ਤੇ ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਾਦਸ਼ਾਹਪੁਰ ਕਾਲਜ ਵਿੱਚ ਪੜ੍ਹਦੀ ਹਾਂ। ਮੇਰੀ ਫਸਟ ਪੋਜੀਸ਼ਨ ਆਈ ਹੈ ਸਾਡੇ ਸਕੂਲ ਵਿੱਚੋਂ ਅਤੇ ਪਟਿਆਲਾ ਜ਼ਿਲ੍ਹੇ ਵਿੱਚ ਮੇਰੀ ਸੈਕੰਡ ਪੋਜੀਸ਼ਨ ਆਈ ਹੈ।
ਕੀ ਕਹਿਣਾ ਚਾਹੋਗੇ ਤੁਸੀਂ ਆਪਣੇ ਸਕੂਲ ਪ੍ਰਿੰਸੀਪਲ ਜਾਂ ਆਪਣੇ ਜਿੰਨੇ ਵੀ ਟੀਚਰ ਨੇ?
ਮੈਂ ਕਹਿਣਾ ਚਾਹਾਂਗੀ ਕਿ ਜੋ ਵੀ ਅੱਜ ਸਿਰਫ ਮੇਰੇ ਸਕੂਲ ਦੇ ਟੀਚਰਸ ਦੇ ਸਾਥ ਦੇ ਯੋਗਦਾਨ ਨਾਲ ਅਤੇ ਮੇਰੇ ਮਦਰ ਦੇ ਯੋਗਦਾਨ ਨਾਲ ਹੀ ਪਹੁੰਚੀ ਹਾਂ ਇੱਥੇ।
ਠੀਕ ਹੈ, ਅੱਗੇ ਭਵਿੱਖ 'ਚ ਕੀ ਬਣਨਾ ਚਾਹੁੰਦੇ ਹੋ ਤੁਸੀਂ?
ਮੈਂ ਅੱਗੇ ਸਰ IAS ਦੀ ਤਿਆਰੀ ਕਰ ਰਹੀ ਹਾਂ ਤਾਂ ਜੋ ਮੈਂ ਇਸ ਦੇਸ਼ ਦੀ ਸੇਵਾ ਕਰ ਸਕਾਂ।
ਠੀਕ ਹੈ, ਧੰਨਵਾਦ।